ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਫੇਰ ਤੁਹਾਡੇ ਨਾਲ ਕੋਈ ਗੱਲਬਾਤ ਕਰਦੇ ਹਾਂ ਜੀ। ਜਿਹੜੇ ਮੇਰੀ ਵੀਡੀਓ ਵੇਖ ਕੇ ਮੈਨੂੰ ਸਵਾਲ ਪੁੱਛੇ ਜਾਂਦੇ ਆ, ਉਹਨਾਂ ਸਵਾਲਾਂ ਦੇ ਵਿੱਚੋਂ ਹੀ ਅਸੀਂ ਇੱਕ ਅੱਧਾ ਸਵਾਲ ਲੈ ਕੇ ਤੁਹਾਡੇ ਨਾਲ ਅਸੀਂ ਕੋਈ ਜਾਣਕਾਰੀ ਸਾਂਝੀ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਪਹਿਲੀ ਗੱਲ ਤੇ ਇਹ ਆ ਕਿ ਜਦੋਂ ਅਸੀਂ ਆਪਣੇ ਆਪ ਨੂੰ ਸੰਪੂਰਨ ਸਮਝ ਲੈਂਦੇ ਹਾਂ ਨਾ ਕਿ ਮੈਨੂੰ ਸਾਰਾ ਕੁਝ ਹੀ ਆ ਗਿਆ, ਸਮਝ ਲਓ ਕਿ ਉਹ ਤੋਂ ਉਸ ਦਿਨ ਤੋਂ ਅਸੀਂ ਜਿਹੜਾ ਵਾ ਬੈਕ ਆਉਣਾ ਸ਼ੁਰੂ ਹੋ ਜਾਂਦੇ ਹਾਂ। ਕਈ ਵਾਰ ਮੇਰੇ ਕੋਲ ਕਈ ਪਲੇਅਰ ਆਉਂਦੇ ਆ, ਜਦੋਂ ਉਹਨਾਂ ਨੂੰ ਐਕਸਰਸਾਈਜ਼ ਲਵਾਈ ਦੀ ਆ ਨਾ, ਤੇ ਉਹਨਾਂ ਨੂੰ ਸਮਝਾਈਦਾ ਕਿ ਇਹ ਐਕਸਰਸਾਈਜ਼ ਇੱਦਾਂ ਲੱਗਣੀ ਆ, ਪਰ ਉਹ ਜਿਹੜਾ ਤਰੀਕਾ ਉਹਨਾਂ ਨੇ ਸਿੱਖਿਆ ਹੁੰਦਾ, ਆਪਣੇ ਆਪ 'ਚ ਪਰਪੱਕ ਕੀਤਾ ਹੁੰਦਾ ਨਾ, ਉਹ ਨਹੀਂ ਛੱਡਦੇ। ਤੇ ਜ਼ਿਆਦਾਤਰ ਬਹੁਤੇ ਕੋਚ ਸਾਹਿਬਾਨਾਂ ਨੂੰ ਵੀ ਇਹ ਮੁਸ਼ਕਲ ਆਉਂਦੀ ਹੋਊਗੀ ਕਿ ਜਦੋਂ ਉਹਨਾਂ ਦੇ ਕੋਲ ਕੋਈ ਪਲੇਅਰ ਪੱਕ ਕੇ ਆ ਜਾਂਦਾ, ਮੰਨ ਲਓ ਉਹਨੇ ਪੰਜ ਸੱਤ ਸਾਲ ਸਟਰਗਲ ਕਰ ਲਈ ਆ, ਤੇ ਉਹਦੇ ਤੋਂ ਬਾਅਦ ਉਹਨਾਂ ਕੋਲ ਕੋਚਿੰਗ ਲੈਣ ਵਾਸਤੇ ਆਉਂਦਾ, ਤੇ ਉਹ ਕੋਚ ਸਾਹਿਬਾਨ ਨੂੰ ਜੇ ਮੰਨ ਲਓ ਪੰਜ ਸਾਲ ਕਿਤੇ ਉਹਨੇ ਪ੍ਰੈਕਟਿਸ ਲਾਈ ਆ ਨਾ, ਤੇ ਉਹਦੀ ਪਹਿਲੀ ਪ੍ਰੈਕਟਿਸ ਛਡਾਉਣ ਵਾਸਤੇ, ਉਹਦੀਆਂ ਗਲਤ ਆਦਤਾਂ ਛਡਾਉਣ ਵਾਸਤੇ, ਮੰਨ ਲਓ ਉਹਨੇ ਐਕਸਰਸਾਈਜ਼ ਗਲਤ ਪਰਪੱਕ ਕਰ ਲਈ ਆ, ਉਹਨੂੰ ਛਡਾਉਣ ਵਾਸਤੇ ਹੀ ਘੱਟੋ ਘੱਟ ਮਹੀਨਾ ਲੱਗ ਜਾਂਦਾ। ਉਹ ਕਿਤੇ ਨਾ ਕਿਤੇ ਉਹ ਪੁਰਾਣਾ ਰੰਗ ਫੇਰ ਆਪਣਾ ਵਿਖਾਲ ਦਿੰਦਾ ਐਕਸਰਸਾਈਜ਼ ਦੇ ਵਿੱਚ। ਤੇ ਮੇਰੀ ਇਹ ਸਾਰਿਆਂ ਨੂੰ ਬੇਨਤੀ ਵੀ ਆ ਕਿ ਜੇ ਤੁਸੀਂ ਇਸ ਲਾਈਨ ਦੇ ਵਿੱਚ, ਸਪੋਰਟਸ ਦੇ ਵਿੱਚ ਆਉਣਾ ਚਾਹੁੰਦੇ ਜੇ ਨਾ, ਤੇ ਜ਼ਰੂਰ ਕਿਸੇ ਨਾ ਕਿਸੇ ਟ੍ਰੇਨਰ ਦੇ ਕੋਲ ਸਟਾਰਟਿੰਗ ਦੇ ਵਿੱਚ ਹੀ ਆ ਜਾਓ। ਤੇ ਕਈ ਵਾਰੀ ਬਹੁਤੇ ਭੁਲੇਖੇ 'ਚ ਵੀ ਆ ਜਾਂਦੇ ਆ। ਇੱਕ ਪੰਜਾਬੀ ਦੀ ਕਹਾਵਤ ਸਾਰਿਆਂ ਨੇ ਸੁਣੀ ਆ ਕਿ ਕੋਈ ਬੁਗਣੀ ਬਣਾਉਣ ਵਾਸਤੇ, ਜਦੋਂ ਮੈਂ ਬੁਗਣੀ ਦਾ ਨਾਂ ਲਿਆ ਤੇ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਹੋਣਾ, ਕਿਸੇ ਕੋਲ ਜਾਂਦਾ ਸੀ ਤੇ ਉਹ ਹੌਲੀ ਹੌਲੀ ਉਹਦੀ ਪੰਜਾਹ ਪੈਸੇ ਤੋਂ ਰੁਪਈਆ, ਸਵਾ ਰੁਪਈਆ ਤੱਕ ਬੁਗਣੀ ਵਿਕਣ ਲੱਗ ਪਈ ਤੇ ਉਹ ਸਿੱਖਣਾ ਉਹਨੂੰ ਹਟ ਗਿਆ। ਉਹਦੇ ਕੋਚ ਨੇ, ਉਹਦੇ ਉਸਤਾਦ ਨੇ ਸੁਨੇਹਾ ਘੱਲਿਆ ਕਿ ਤੂੰ ਹੁਣ ਮੈਨੂੰ ਮੇਰੇ ਕੋਲ ਸਿੱਖਣ ਵਾਸਤੇ ਕਿਉਂ ਨਹੀਂ ਬੁਗਣੀ ਆਉਂਦਾ? ਤੇ ਅੱਗੋਂ ਕਹਿੰਦਾ, ਉਸਤਾਦ ਜੀ, ਤੁਹਾਡੇ ਕੋਲ ਸਿੱਖਣਾ ਵੀ ਕੀ ਆ ਹੁਣ ਮੈਂ, ਤੁਹਾਡੀ ਵੀ ਸਵਾ ਰੁਪਈਏ ਦੀ ਵਿਕਦੀ ਆ ਤੇ ਮੇਰੀ ਵੀ ਸਵਾ ਦੀ ਵਿਕਣ ਲੱਗ ਪਈ ਆ। ਤੇ ਉਹਦੇ ਕੋਚ ਸਾਹਿਬਾਨ ਨੇ ਅੱਗੋਂ ਇਹੀ ਕਿਹਾ ਸੀ ਕਿ ਪੁੱਤ, ਰਹਿਣੀ ਤੇਰੀ ਵੀ ਹੁਣ ਸਵਾ ਦੀ ਆ, ਕਿਉਂਕਿ ਇਹੀ ਸਵਾਲ ਜਿਹੜਾ ਸੀ ਨਾ, ਮੈਂ ਆਪਣੇ ਉਸਤਾਦ ਦੇ ਸਵਾਲ ਦਾ ਇਹੀ ਜਵਾਬ ਦਿੱਤਾ ਸੀ ਜਦੋਂ ਮੈਂ ਹਟ ਗਿਆ ਸੀ। ਇਸ ਕਰਕੇ ਕਈ ਵਾਰੀ ਅਸੀਂ ਮਹੀਨਾ, ਦੋ ਮਹੀਨੇ, ਛੇ ਮਹੀਨੇ ਕਿਸੇ ਉਸਤਾਦ ਕੋਲ, ਕਿਸੇ ਟ੍ਰੇਨਰ ਕੋਲੋਂ ਲਾ ਕੇ ਤੇ ਮੁੜ ਕੇ ਜਦੋਂ ਅਸੀਂ ਆਪਣੇ ਆਪ ਨੂੰ ਸਮਝ ਲੈਂਦੇ ਹਾਂ ਨਾ ਕਿ ਮੈਨੂੰ ਸਭ ਕੁਝ ਹੀ ਆ ਗਿਆ, ਸਮਝ ਲਓ ਕਿ ਫਿਰ ਅਸੀਂ ਓਨੇ ਕੁ ਜੋਗੇ ਰਹਿ ਜਾਂਦੇ ਹਾਂ। ਇਸ ਕਰਕੇ ਜ਼ਰੂਰ ਕਿਸੇ ਨਾ ਕਿਸੇ ਦੇ ਅੰਡਰ ਜਾ ਕੇ ਪ੍ਰੈਕਟਿਸ ਕਰਿਆ ਕਰੋ ਜੇ ਤੁਸੀਂ ਅਗਾਂਹ ਇਹਨੂੰ ਗਰੋਥ ਕਰਨੀ ਆ। ਇਹ ਤਾਂ ਕੋਈ ਦਿਲ ਦੀ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਹੀ ਕਰ ਲਈ ਆ। ਹੁਣ ਦੂਸਰੀ ਗੱਲ ਇਹ ਆ ਕਿ ਮੇਰੇ ਕੋਲ ਜਦੋਂ ਕੋਈ ਪਲੇਅਰ ਆਉਂਦਾ ਜਾਂ ਮੈਨੂੰ ਮੈਸੇਜ ਕਰਦਾ ਜਾਂ ਫੋਨ ਕਰਦਾ ਕਿ ਮੈਂ ਪ੍ਰੈਕਟਿਸ ਕਰਨ ਵਾਸਤੇ ਆਉਣਾ, ਤੇ ਮੇਰਾ ਦੂਜਾ ਸਵਾਲ ਉਹਨੂੰ ਇਹੀ ਹੁੰਦਾ ਕਿ ਤੂੰ ਜੇ ਪ੍ਰੈਕਟਿਸ ਕਰਨ ਵਾਸਤੇ, ਪਹਿਲਾਂ ਤਾਂ ਪੁੱਛ ਲਈਦਾ ਤਾਂ ਹਾਲ ਸਾਰਾ ਕੁਝ ਹੀ ਹੈ ਨਾ, ਕਿ ਕਿੱਥੋਂ ਬੋਲਦਾ, ਗੱਲ ਕਰ ਰਿਹਾ ਵਾਂ ਜਾਂ ਕਿਹੜਾ ਤੇਰਾ ਏਰੀਆ ਵਾ, ਕੋਈ ਗੱਲਬਾਤ ਨਾ। ਕਈ ਫੋਨ ਅਨਨੋਨ ਵੀ ਆ ਜਾਂਦੇ ਆ ਨਾ।
ਅਤੇ ਦੂਸਰਾ ਸਵਾਲ ਇਹੀ ਪੁੱਛੀਦਾ ਕਿ ਤੂੰ ਗੇਮ ਕਿਹੜੀ ਕਰਦਾ? ਅਤੇ ਜ਼ਿਆਦਾਤਰ ਮੇਰੇ ਕੋਲ ਕਬੱਡੀ ਵਾਲੇ ਹੀ ਆਉਂਦੇ ਆ ਕਿ ਮੈਂ ਕਬੱਡੀ ਖੇਡਣੀ ਆ ਜੀ। ਫਿਰ ਮੈਂ ਪੁੱਛਦਾ ਕਿ ਕਬੱਡੀ ਖੇਡਣੀ ਕਿਉਂ ਆ? ਅਤੇ ਉਹ ਅੱਗੋਂ ਮੋਸਟਲੀ ਨਾਈਨਟੀ ਨਾਈਨ ਪਰਸੈਂਟ ਇਹ ਕਹਿੰਦੇ ਆ ਕਿ ਮੈਨੂੰ ਕਬੱਡੀ ਦਾ ਸ਼ੌਂਕ ਬੜਾ ਜੀ। ਜਦੋਂ ਸ਼ੌਂਕ ਕਹਿੰਦੇ ਆ ਤਾਂ ਫਿਰ ਮੈਂ ਮਤਲਬ ਹੈ ਕਿ ਉਹਨੂੰ ਮੇਰੀ ਪ੍ਰੈਫਰੈਂਸ ਇਹੀ ਸਮਝਾਉਣ ਦੀ ਹੁੰਦੀ ਆ ਕਿ ਪੁੱਤ, ਸ਼ੌਂਕ ਜਿਹੜਾ ਨਾ ਉਹ ਰੋਟੀ ਨਹੀਂ ਦਿੰਦਾ। ਇਹ ਗੱਲ ਕਈਆਂ ਨੂੰ ਸ਼ਾਇਦ ਹਜਮ ਨਾ ਵੀ ਹੋਵੇ ਕਿ ਕੋਈ ਵੀ ਸ਼ੌਂਕ ਜਿਹੜਾ ਵਾ, ਮੈਂ ਬਾਰ-ਬਾਰ ਰਿਪੀਟ ਕਰਦਾ ਵਾਂ ਕਿਉਂਕਿ ਮੇਰੇ ਇਸ ਗੱਲ ਤੋਂ ਬਾਅਦ ਮੈਨੂੰ ਮੈਸੇਜ ਵੀ ਆਉਣਗੇ, ਅਤੇ ਕਿ ਸ਼ੌਂਕ ਜਿਹੜਾ ਨਾ ਕੋਈ ਉਹ ਰੋਟੀ ਨਹੀਂ ਜੇ ਦੇ ਸਕਦਾ ਜਿੰਨਾ ਚਿਰ ਤੱਕ ਉਹ ਤੁਹਾਡਾ ਸ਼ੌਂਕ ਜਿਹੜਾ ਵਾ ਉਹ ਪ੍ਰੋਫੈਸ਼ਨ ਨਹੀਂ ਬਣਦਾ। ਇਸ ਕਰਕੇ ਜੇ ਤੁਸੀਂ ਕੋਈ ਸ਼ੌਂਕ ਆਪਣਾ ਪਾਲਿਆ ਵਾ ਨਾ ਇੱਦਾਂ ਦਾ ਜਿਹੜਾ ਤੁਹਾਡਾ ਪ੍ਰੋਫੈਸ਼ਨ ਨਹੀਂ ਬਣ ਸਕਦਾ, ਉਹਨੂੰ ਜਿੰਨੀ ਛੇਤੀ ਤੁਸੀਂ ਛੱਡ ਦਿਓ ਤਾਂ ਵਧੀਆ। ਸ਼ੌਂਕ ਦੇ ਨਾਲ ਤੁਸੀਂ ਮੰਨ ਲਓ ਅੱਜ ਘਰਦਿਆਂ ਦੀ ਕਮਾਈ ਦੇ ਉੱਪਰ ਗਰਾਊਂਡ 'ਚ ਆਉਂਦੇ ਜੇ, ਮੋਟਰਸਾਈਕਲ 'ਚ ਤੇਲ ਪਾਉਂਦੇ ਜੇ, ਡਾਈਟ ਵਧੀਆ ਲੈਂਦੇ ਜੇ, ਅਤੇ ਅੱਜ ਤੁਸੀਂ ਸ਼ੌਂਕ ਪਾਲਣ ਡੇ ਜੇ, ਅਤੇ ਕੱਲ੍ਹ ਨੂੰ ਜਦੋਂ ਤੁਹਾਨੂੰ ਆਪਣੇ ਘਰਦਿਆਂ ਨੂੰ ਪਾਲਣਾ ਪਿਆ, ਇੱਕ ਟਾਈਮ ਤਾਂ ਆਊਗਾ ਹੀ ਨਾ ਕਿ ਜਦੋਂ ਤੁਹਾਨੂੰ ਘਰ ਦੀ ਜ਼ਿੰਮੇਵਾਰੀ ਚੁੱਕਣੀ ਪੈਣੀ ਆ, ਉਦੋਂ ਫਿਰ ਤੁਹਾਡਾ ਖਰਚਾ ਪਾਣੀ ਕਿੱਥੋਂ ਚੱਲੂਗਾ, ਤੁਹਾਡੇ ਘਰਦਿਆਂ ਦਾ ਕਿੱਥੋਂ ਚੱਲੂਗਾ? ਇਸ ਕਰਕੇ ਜੇ ਤੁਸੀਂ ਗਰਾਊਂਡ ਦੇ ਵਿੱਚ ਪ੍ਰੈਕਟਿਸ ਕਰਨ ਵਾਸਤੇ ਆਉਣਾ, ਕਬੱਡੀ ਖੇਡਣੀ ਆ, ਕੋਈ ਵੀ ਗੇਮ ਕਰਨੀ ਆ, ਇਕੱਲਾ ਸ਼ੌਂਕ ਨਾ ਲੈ ਕੇ ਆਓ, ਉਸ ਸ਼ੌਂਕ ਨੂੰ ਪ੍ਰੋਫੈਸ਼ਨ ਬਣਾਉਣ ਨੂੰ ਸੋਚੋ ਕਿ ਮੈਂ ਇਸ ਸ਼ੌਂਕ ਤੋਂ ਕੱਲ੍ਹ ਨੂੰ ਰੋਟੀ ਖਾਣੀ ਆ, ਫਿਰ ਤੁਹਾਡਾ ਉਹ ਜਿਹੜਾ ਸ਼ੌਂਕ ਆ ਉਹ ਲੌਂਗ ਲਾਈਫ ਚੱਲੂਗਾ। ਠੀਕ ਹੈ ਜੀ, ਇਹ ਗੱਲ ਤੁਸੀਂ ਮੇਰੇ ਨਾਲ ਡਿਸਕਸ ਕਿਸੇ ਵੇਲੇ ਕਰਨੀ ਹੋ ਤਾਂ ਕਰ ਸਕਦੇ ਜੇ। ਮੈਂ ਬਹੁਤ ਸਾਰੇ ਇੱਦਾਂ ਦੇ ਵੇਖੇ ਆਪਣੀ ਲਾਈਫ ਦੇ ਵਿੱਚ ਜਿਨ੍ਹਾਂ ਨੂੰ ਬੜੇ ਸ਼ੌਂਕ ਸੀ ਘੁੰਮਣ ਫਿਰਨ ਦਾ, ਕਈਆਂ ਨੂੰ ਬੜਾ ਸ਼ੌਂਕ ਹੁੰਦਾ, ਠੀਕ ਆ ਨਾ, ਕਈਆਂ ਨੂੰ ਕਬੂਤਰਬਾਜੀ ਦਾ ਬੜਾ ਸ਼ੌਂਕ ਹੁੰਦਾ, ਅਤੇ ਜਿਨ੍ਹਾਂ ਨੇ ਕਬੂਤਰਬਾਜੀ ਦੇ ਸ਼ੌਂਕ ਨੂੰ ਪ੍ਰੋਫੈਸ਼ਨ ਬਣਾ ਲਿਆ ਉਹ ਅੱਜ ਵੀ ਕਰ ਰਹੇ ਆ। ਜਿਨ੍ਹਾਂ ਨੇ ਘੁੰਮਣ ਫਿਰਨ ਦੇ ਸ਼ੌਂਕ ਨੂੰ ਆਪਣਾ ਪ੍ਰੋਫੈਸ਼ਨ ਬਣਾ ਲਿਆ ਕਿ ਉਹ ਜਾ ਕੇ ਹੁਣ ਬਲੌਗ ਬਣਾ ਲੈਂਦੇ ਆ ਅਤੇ ਯੂਟਿਊਬ 'ਤੇ ਪਾ ਦਿੰਦੇ ਆ, ਉਹਨਾਂ ਨੂੰ ਕੁਝ ਨੂੰ ਯੂਟਿਊਬ ਤੋਂ ਕਮਾਈ ਆਉਣ ਲੱਗ ਪਈ। ਅਤੇ ਜੇ ਇਕੱਲਾ ਘੁੰਮਣ ਫਿਰਨ ਦਾ ਸ਼ੌਂਕ ਹੀ ਰੱਖਦੇ, ਉਹਨੂੰ ਪ੍ਰੋਫੈਸ਼ਨ ਨਾ ਬਣਾਉਂਦੇ, ਤਾਂ ਅੱਜ ਉਹ ਵੀ ਉਹਨਾਂ ਦਾ ਸ਼ੌਂਕ ਵੀ ਖਤਮ ਹੋ ਜਾਣਾ ਸੀ। ਅਤੇ ਜਾਂ ਫਿਰ ਜਦੋਂ ਤੁਸੀਂ ਕਿਸੇ ਪ੍ਰੋਫੈਸ਼ਨ 'ਚ ਸੈਟਲ ਹੋ ਜਾਂਦੇ ਜੇ, ਫਿਰ ਤੁਸੀਂ ਆਪਣਾ ਸ਼ੌਂਕ ਜਿਹੜਾ ਹੈਗਾ ਵਾ ਬਿਨਾਂ ਪ੍ਰੋਫੈਸ਼ਨ ਤੋਂ ਵੀ ਕੋਈ ਚਲਾ ਸਕਦੇ ਜੇ। ਅਦਰਵਾਈਜ਼ ਤੁਸੀਂ ਇਹੋ ਜਿਹਾ ਸ਼ੌਂਕ ਹੀ ਪਾਲੋ ਜਿਹੜਾ ਸ਼ੌਂਕ ਤੁਹਾਡਾ ਆਉਣ ਵਾਲੇ ਸਮੇਂ 'ਚ ਪ੍ਰੋਫੈਸ਼ਨ ਬਣ ਸਕੇ। ਮੰਨ ਲਓ ਅੱਜ ਤੁਹਾਨੂੰ ਪੜ੍ਹਨ ਦਾ ਬਹੁਤ ਸ਼ੌਂਕ ਆ, ਅਤੇ ਉਸ ਸ਼ੌਂਕ ਨੂੰ ਪੜ੍ਹ ਕੇ ਤੁਸੀਂ ਆਪਣਾ ਸ਼ੌਂਕ ਨੂੰ ਜਾਰੀ ਰੱਖ ਕੇ ਪੜ੍ਹਾਈ ਕਰਕੇ ਅਤੇ ਮੁੜ ਕੇ ਬਾਅਦ ਵਿੱਚ ਉਹਨੂੰ ਤੁਸੀਂ ਪ੍ਰੋਫੈਸ਼ਨ ਤਾਂ ਬਣਾਓ ਕਿ ਇਕੱਲਾ ਪੜ੍ਹ ਕੇ ਤੁਸੀਂ ਆਪਾਂ ਕੋਈ ਨਾ ਕੋਈ ਐਗਜ਼ਾਮ ਤਾਂ ਦੇਵਾਂਗੇ, ਕੋਈ ਨਾ ਕੋਈ ਟੈਸਟ ਤਾਂ ਕਲੀਅਰ ਕਰਾਂਗੇ ਹੀ ਨਾ। ਇਸ ਕਰਕੇ ਆਪਣੇ ਸ਼ੌਂਕ ਨੂੰ ਹਮੇਸ਼ਾ ਹੀ ਪ੍ਰੋਫੈਸ਼ਨ ਬਣਾਉਣ ਦੀ ਕੋਸ਼ਿਸ਼ ਕਰਿਆ ਕਰੋ ਅਤੇ ਫਿਰ ਉਹ ਸ਼ੌਂਕ ਜਿਹੜਾ ਲੌਂਗ ਲਾਈਫ ਜਿਹੜਾ ਆਪਣਾ ਉਹ ਚੱਲੀ ਜਾਂਦਾ। ਅਤੇ ਕਈ ਪੇਰੈਂਟਸ ਵੀ ਕਹਿ ਦਿੰਦੇ ਆ ਕਿ ਸਾਡੇ ਅਸੀਂ ਬੱਚੇ ਨੂੰ ਗਰਾਊਂਡ 'ਚ ਭੇਜਣਾ, ਅਤੇ ਮੈਂ ਪੁੱਛਦਾ ਨਾ ਕਿਉਂ ਭੇਜਣਾ ਜੀ? ਉਹ ਕਹਿੰਦੇ ਕਿ ਇਹਦੇ ਨਾਲ ਮਤਲਬ ਕਿ ਇਹਦਾ ਇੱਕ ਦਿਨ ਸ਼ੌਂਕ ਬੜਾ, ਅਤੇ ਇੱਕ ਇਹ ਆ ਕਿ ਇਹਦਾ ਟਾਈਮ ਪਾਸ ਵਧੀਆ ਹੋ ਜਾਂਦਾ। ਅਤੇ ਮੈਨੂੰ ਕਈ ਵਾਰੀ ਇਸ ਗੱਲ ਦੇ ਉੱਤੇ ਹਾਸਾ ਵੀ ਆ ਜਾਂਦਾ ਕਿ ਵੇਖੋ, ਅੱਜ ਤੁਸੀਂ ਬੱਚੇ ਨੂੰ ਸ਼ੌਂਕ ਨਾਲ ਗਰਾਊਂਡ 'ਚ ਘੱਲੀ ਜਾਂਦੇ ਜੇ, ਇਹਦਾ ਟਾਈਮ ਪਾਸ ਹੋ ਜਾਂਦਾ, ਅਤੇ ਜੇ ਗਰਾਊਂਡ 'ਚ ਟਾਈਮ ਪਾਸ ਕਰਨ ਵਾਸਤੇ ਹੀ ਆਉਣਾ ਅਤੇ ਫਿਰ ਮਤਲਬ ਹੈ ਕਿ ਉਹ ਟਾਈਮ ਪਾਸ ਨਹੀਂ ਗਾ, ਉਹ ਟਾਈਮ ਖਰਾਬ ਆ। ਗਰਾਊਂਡ ਨੂੰ ਆਪਾਂ ਪ੍ਰੈਫਰੈਂਸ ਦੇਣੀ ਹੈ ਜੇ ਗਰਾਊਂਡ 'ਚ ਆ ਗਏ ਆ। ਜਦੋਂ ਪੜ੍ਹਾਈ ਕਰਨ ਲੱਗ ਪਏ, ਫਿਰ ਪੜ੍ਹਾਈ ਨੂੰ ਪ੍ਰੈਫਰੈਂਸ ਦੇਣੀ ਆ। ਇਸ ਕਰਕੇ ਇਹ ਆ ਕਿ ਸ਼ੌਂਕ ਘਰ ਦੇ ਜਿਹੜੇ ਪੇਰੈਂਟਸ ਬੱਚੇ ਭੇਜਦੇ ਆ ਨਾ, ਉਹਨਾਂ ਨੂੰ ਥੋੜ੍ਹੀ ਜਿਹੀ ਲੰਮੀ ਦੂਰ ਦੀ ਸੋਚ ਰੱਖ ਕੇ ਚੱਲਿਆ ਕਰੋ ਵੀ ਜਿਹੜਾ ਬੱਚਾ ਅੱਜ ਤੁਸੀਂ ਸਾਡੇ ਕੋਲ ਭੇਜ ਰਹੇ ਜੇ ਨਾ, ਮੰਨ ਲਓ ਪ੍ਰੈਕਟਿਸ ਕਰਨ ਵਾਸਤੇ, ਅਤੇ ਜੇ ਤਾਂ ਉਹ ਮੰਨ ਲਓ ਅੰਡਰ ਇਲੈਵਨ, ਗਿਆਰਾਂ ਸਾਲ ਤੋਂ ਘੱਟ ਆ ਜਾਂਦਾ, ਅੱਠ ਕੁ ਸਾਲ ਦਾ ਜੇ ਬੱਚਾ ਸਾਡੇ ਕੋਲ ਆ ਜਾਂਦਾ ਨਾ, ਅਤੇ ਉਹਦੀ ਪਹਿਲੀ ਪੌੜੀ ਜਿਹੜੀ ਆ ਉਹ ਅੰਡਰ ਇਲੈਵਨ ਆ ਪ੍ਰਾਇਮਰੀ। ਉਦੋਂ ਤੱਕ ਜੇ ਬੱਚਾ ਉਹ ਜ਼ਿਲ੍ਹਾ ਲੈਵਲ ਤੱਕ ਖੇਡ ਜਾਂਦਾ, ਫਿਰ ਉਹਦੇ ਤੋਂ ਬਾਅਦ ਇੱਕ ਸਾਲ ਦਾ ਗੈਪ ਪੈਣਾ ਵਾ, ਉਹ ਤੋਂ ਬਾਅਦ ਉਸ ਬੱਚੇ ਨੇ ਫਿਰ ਅੰਡਰ ਫੋਰਟੀਨ ਵਿੱਚ ਪੋਜੀਸ਼ਨ ਲੈ ਕੇ ਆਉਣੀ ਆ। ਫਿਰ ਉਸ ਤੋਂ ਬਾਅਦ ਗੈਪ ਇੱਕ ਸਾਲ ਦਾ ਪੈ ਗਿਆ, ਪ੍ਰੈਕਟਿਸ ਵਧੀਆ ਕਰੂਗਾ, ਫਿਰ ਅੰਡਰ ਸੈਵਨਟੀਨ, ਅਤੇ ਫਿਰ ਸੈਵਨਟੀਨ ਵਾਲਾ ਬੱਚਾ ਜਿਹੜਾ ਵਾ ਉਹ ਲਗਾਤਾਰ ਦੋ ਸਾਲ ਅੰਡਰ ਨਾਈਨਟੀਨ ਦੇ ਵਿੱਚ ਵੀ ਪੋਜੀਸ਼ਨ ਲੈ ਕੇ ਆਊਗਾ। ਅਤੇ ਜਿਹੜਾ ਬੱਚਾ ਅੰਡਰ ਨਾਈਨਟੀਨ ਤੱਕ ਇੱਕ ਵਾਰ, ਦੋ ਵਾਰ ਨੈਸ਼ਨਲ ਖੇਡ ਗਿਆ, ਅਤੇ ਕੱਲ੍ਹ ਨੂੰ ਉਹਦਾ ਉਹ ਜਿਹੜਾ ਸ਼ੌਂਕ ਸੀ ਨਾ, ਉਹ ਉਹਦਾ ਪ੍ਰੋਫੈਸ਼ਨ ਬਣੂਗਾ ਹੀ ਬਣੂਗਾ, ਕਿ ਕਿਤੇ ਵੀ ਉਹਨੇ ਕੋਈ ਭਰਤੀ ਵੇਖਣੀ ਆ, ਕਿਤੇ ਕਿਸੇ ਵੀ ਲਾਈਨ ਦੇ ਵਿੱਚ ਜਾਣਾ ਨਾ, ਅਤੇ ਉਹਨੂੰ ਉਹਦੇ ਮਿਲੇ ਹੋਏ ਸਰਟੀਫਿਕੇਟਾਂ ਦੇ ਨਾਲ ਉਹਨੂੰ ਉਸ ਮਹਿਕਮੇ ਦੇ ਵਿੱਚ ਪ੍ਰੈਫਰੈਂਸ ਮਿਲੂਗੀ ਹੀ ਮਿਲੂਗੀ, ਕਿਉਂਕਿ ਇਹ ਸਾਡੇ ਨਾਲ ਵਾਪਰਿਆ ਵਾ। ਸਾਨੂੰ ਕਬੱਡੀ ਖੇਡਣ ਦਾ ਸ਼ੌਂਕ ਸੀ, ਪਰ ਸਾਡੇ ਘਰਦਿਆਂ ਦੀ ਇਹ ਸੋਚ ਹੈਗੀ ਸੀ ਕਿ ਇੱਕ ਦਿਨ ਇਹਨਾਂ ਦਾ ਸ਼ੌਂਕ ਜਿਹੜਾ ਵਾ ਉਹ ਪ੍ਰੋਫੈਸ਼ਨ ਵੀ ਬਣੂਗਾ, ਅਤੇ ਅੱਜ ਅਸੀਂ ਇਸੇ ਸ਼ੌਂਕ ਦੇ ਕਰਕੇ ਰੋਟੀ ਖਾ ਰਹੇ ਹਾਂ, ਇਸੇ ਸ਼ੌਂਕ ਦੇ ਕਰਕੇ ਹੀ ਆਪਾਂ ਜਿਹੜਾ ਵਾ ਇਸ ਟਾਈਮ ਕਬੱਡੀ ਖਿਡਾ ਵੀ ਰਹੇ ਹਾਂ, ਕਿਉਂਕਿ ਸਾਡਾ ਹੁਣ ਉਹ ਸ਼ੌਂਕ ਪ੍ਰੋਫੈਸ਼ਨ ਬਣ ਗਿਆ। ਅਤੇ ਹੁਣ ਇਹੀ ਸੋਚ ਲੈ ਕੇ ਅਸੀਂ ਬੱਚਿਆਂ ਨੂੰ ਪ੍ਰੈਕਟਿਸ ਕਰਾ ਰਹੇ ਹਾਂ ਕਿ ਸ਼ੌਂਕ ਨੂੰ ਪ੍ਰੋਫੈਸ਼ਨ ਬਣਾ ਲਓ, ਅਤੇ ਫਿਰ ਤੁਸੀਂ ਮਿਹਨਤ ਵੀ ਜਿਹੜੀ ਆ ਉਹ ਬਿਨਾਂ ਨਾਗਾ ਕਰੋਗੇ, ਨੀਤ ਦੇ ਨਾਲ ਕਰੋਗੇ। ਅਤੇ ਦੂਸਰੀ ਗੱਲ ਇਹ ਆ ਕਿ ਮੇਰੇ ਕੋਲ ਜਿਹੜੇ ਪਲੇਅਰ ਆਉਂਦੇ ਆ ਨਾ, ਮੰਨ ਲਓ ਉਹ ਇੱਕ ਦੋ ਦਿਨ ਦੇ ਵਿੱਚ, ਇੱਕ ਹਫ਼ਤੇ ਦੇ ਵਿੱਚ ਮੈਂ ਚੈੱਕ ਕਰ ਲੈਂਦਾ। ਇੱਕ ਹਫ਼ਤੇ ਦੇ ਵਿੱਚ ਲੱਗ ਜਾਂਦਾ ਪਤਾ ਕਿ ਇਹ ਬੱਚਾ ਕਾਮਯਾਬ ਹੋਊਗਾ ਕਿ ਨਹੀਂ ਹੋਊਗਾ, ਕਿਉਂਕਿ ਜਦੋਂ ਚੌਦਾਂ ਪੰਦਰਾਂ ਸਾਲ, ਸੋਲਾਂ ਸਾਲ ਦੀ ਉਮਰ 'ਚ ਮੇਰੇ ਕੋਲ ਬੱਚਾ ਕੋਈ ਆਉਂਦਾ, ਜਾਂ ਮੰਨ ਲਓ ਸਤਾਰਾਂ ਅਠਾਰਾਂ ਸਾਲ ਦੀ ਉਮਰ ਦੇ ਵਿੱਚ ਆਉਂਦਾ, ਉਸ ਬੱਚੇ ਦਾ ਮੈਂ ਟਾਈਮ ਨਹੀਂ ਖਰਾਬ ਕਰਦਾ ਕਿ ਉਹਨੂੰ ਬਸ ਆਖੀਦਾ ਤੂੰ ਆਈ ਜਾ, ਕੋਈ ਨਹੀਂ ਆਈ ਜਾ, ਲੱਗਾ ਰਹੋ ਲੱਗਾ ਰਹੋ। ਨਹੀਂ, ਇੱਕ ਹਫ਼ਤੇ ਵਿੱਚ ਦੱਸ ਦੇਣਾ ਵਾ ਉਹਦਾ ਰਿਜ਼ਲਟ ਕਿ ਤੂੰ ਗੇਮ ਕਰ ਸਕਦਾ ਕਿ ਨਹੀਂ ਕਰ ਸਕਦਾ। ਫਿਰ ਜੇ ਨਹੀਂ ਕਰ ਸਕਦਾ ਤਾਂ ਉਹਨੂੰ ਕਹਿ ਦੇਣਾ ਕਿ ਨਹੀਂ ਭਾਈ, ਤੂੰ ਹੋਰ ਕੋਈ ਕੰਮ ਨਾਲ ਸਿੱਖ ਲਾ, ਕਿਉਂਕਿ ਇਹ ਥੋੜ੍ਹੇ ਕੁ ਚਿਰ ਬਾਅਦ ਤੈਨੂੰ ਆਪਣੀ ਕੋਈ ਨਾ ਕੋਈ ਲਾਈਨ ਚੂਜ਼ ਕਰਨੀ ਪੈਣੀ ਆ। ਆਪਣਾ ਪਰਿਵਾਰ ਵੀ ਤੇਰਾ ਹੋਣਾ ਵਾ, ਉਹਨੂੰ ਪਾਲਣ ਵਾਸਤੇ ਜਾਂ ਘਰ ਦਾ ਖਰਚਾ ਚਲਾਉਣ ਵਾਸਤੇ, ਆਪਣਾ ਖਰਚਾ ਚਲਾਉਣ ਵਾਸਤੇ ਤੈਨੂੰ ਕੰਮ ਕੋਈ ਕਰਨਾ ਪੈਣਾ। ਇਸ ਕਰਕੇ ਤੂੰ ਇਹਨੂੰ ਸ਼ੌਂਕ ਬਣਾ ਲਾ ਸਿਰਫ, ਅਤੇ ਸ਼ੌਂਕ ਦੇ ਨਾਲ ਥੋੜ੍ਹਾ ਬਹੁਤਾ ਪ੍ਰੈਕਟਿਸ ਕਰ ਲਿਆ ਕਰ, ਪਰ ਨਾਲ ਪ੍ਰੋਫੈਸ਼ਨ ਕੋਈ ਚੁਣ ਲਾ। ਅਤੇ ਜਿਹੜਾ ਪਲੇਅਰ ਬਣਨ ਵਾਲਾ ਹੁੰਦਾ, ਉਹਨੂੰ ਵੀ ਇੱਕ ਹਫ਼ਤੇ 'ਚ ਦੱਸ ਦਈਦਾ ਕਿ ਤੈਨੂੰ ਚਾਰ ਸਾਲ ਲੱਗਣੇ ਹੀ ਆ। ਚਾਰ ਸਾਲ ਬਾਅਦ ਤੂੰ ਮਤਲਬ ਹੈ ਕਿ ਜਿਹੜੀ ਮਰਜ਼ੀ ਕਬੱਡੀ ਖੇਡਦਾ ਵਾ, ਜਿਹੜੀ ਮਰਜ਼ੀ ਅਕੈਡਮੀ 'ਚ ਜਾ ਕੇ ਤੂੰ ਟਰਾਇਲ ਦੇ ਸਕਦਾ।
ਮੈਂ ਬੜਿਆਂ ਪਲੇਅਰਾਂ ਨੂੰ ਵੀ ਪਹਿਲੋਂ ਵੀ ਇਹ ਗੱਲ ਕਹਿ ਦਿੱਤੀ ਆ, ਜਿਹੜੇ ਮੇਰੇ ਕੋਲ ਚਾਰ ਸਾਲ ਲਗਾਤਾਰ ਆ ਕੇ ਪ੍ਰੈਕਟਿਸ ਕਰ ਗਏ ਆ, ਜੇ ਚਾਰ ਸਾਲ ਦੀ ਪ੍ਰੈਕਟਿਸ ਤੋਂ ਬਾਅਦ ਵੀ ਉਹ ਕਿਸੇ ਪਾਸੇ ਨਹੀਂ ਲੱਗਣਗੇ ਤੇ ਮੈਂ ਜਿਹੜਾ ਵਾ ਇਹ ਪ੍ਰੈਕਟਿਸ ਕਰਾਉਣੀ ਛੱਡ ਦੂੰਗਾ। ਇੰਨੀ ਮੈਨੂੰ ਆਪਣੇ ਤੇ ਤੇ ਮਾਲਕ ਤੇ ਵਾਹਿਗੁਰੂ ਦੀ ਕਿਰਪਾ ਨਾਲ ਭਰੋਸਾ ਹੈਗਾ। ਚਾਰ ਸਾਲ ਪਰ ਤੁਸੀਂ ਭਗਤੀ ਸਮਝ ਕੇ ਕਰਨੀ ਆ। ਚਾਰ ਸਾਲ ਤੁਸੀਂ ਮੇਰੇ ਕੋਲ ਲਗਾਤਾਰ ਪ੍ਰੈਕਟਿਸ ਕਰ ਲਓਗੇ, ਠੀਕ ਆ ਨਾ? ਚੌਦਾਂ ਸਾਲ ਤੋਂ ਪਲੱਸ ਵਾਲੇ ਬੱਚਿਆਂ ਦੀ ਮੈਂ ਗੱਲ ਕਰਦਾ। ਜਿਹੜੇ ਛੋਟੇ ਬੱਚੇ ਆ ਉਹਨਾਂ ਦਾ ਤਾਂ ਆਪਾਂ ਲਿਖ ਕੇ ਵੀ ਦੇਣ ਨੂੰ ਤਿਆਰ ਆ, ਕਿਉਂਕਿ ਉਹਨਾਂ ਨੂੰ ਤਾਂ ਤਿਆਰ ਹੀ ਅਸੀਂ ਕੀਤਾ ਹੋਣਾ। ਉੱਪਰ ਜਿਹੜਾ ਬੱਚਾ ਸਾਡੇ ਕੋਲ ਆਉਂਦਾ ਵਾ, ਬਹੁਤ ਕੁਝ ਸਿੱਖਿਆ ਹੋਇਆ ਆਉਂਦਾ, ਉਹਨੂੰ ਪਹਿਲੋਂ ਉਹਦਾ ਜਿਹੜਾ ਗਲਤ ਸਿੱਖਿਆ ਉਹਨੂੰ ਵਾਸ਼ ਕਰਨ ਵਾਸਤੇ ਉਹ ਵੀ ਛੇ ਮਹੀਨੇ ਲੱਗ ਜਾਣੇ ਆ। ਫਿਰ ਇੱਕ ਦੋ ਸਾਲ ਉਹਦੀ ਪ੍ਰੈਕਟਿਸ ਬਿਨਾਂ ਨਾਗਾ, ਬਿਨਾਂ ਭਗਤੀ ਸਮਝ ਕੇ ਕਰਾਉਣੀ ਆ, ਤੇ ਫਿਰ ਚੌਥੇ ਸਾਲ ਉਹਨੇ ਰਿਜ਼ਲਟ ਦੇਣਾ, ਤੇ ਫਿਰ ਉਹ ਆਪਣੇ ਇਸ ਸ਼ੌਂਕ ਤੋਂ ਜਿੰਨੀ ਮਰਜ਼ੀ ਕਮਾਈ ਕਰ ਲੇ। ਵੀਡੀਓ ਥੋੜ੍ਹੀ ਲੰਮੀ ਹੋ ਗਈ ਆ, ਤੇ ਕੋਸ਼ਿਸ਼ ਤਾਂ ਕੀਤੀ ਆ ਕਿ ਤੁਹਾਡੇ ਨਾਲ ਉਹੀ ਗੱਲ ਸ਼ੇਅਰ ਕੀਤੀ ਜਾਵੇ ਜਿਹਦੇ ਨਾਲ ਤੁਹਾਨੂੰ ਕੋਈ ਫਾਇਦਾ ਵੀ ਹੋਵੇ। ਤੇ ਜੇ ਵੀਡੀਓ ਤੁਹਾਨੂੰ ਚੰਗੀ ਲੱਗਦੀ ਆ, ਵਿਚਾਰ ਚੰਗੇ ਲੱਗਦੇ ਆ, ਤੇ ਇਹਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ, ਤਾਂ ਕਿ ਇਹ ਕਿਸੇ ਹੋਰ ਦਾ ਵੀ, ਕਿਉਂਕਿ ਤੁਸੀਂ ਤਾਂ ਸਾਰੇ ਬਹੁਤ ਵਧੀਆ ਜੇ ਜਿਹੜੇ ਮੇਰੇ ਨਾਲ ਜੁੜੇ ਜੇ, ਕੋਈ ਹੋਰ ਵੀ ਜਿਹੜਾ ਅਜੇ ਤੱਕ ਅਨਟੱਚ ਆ ਆਪਣੇ ਤੋਂ, ਉਹ ਵੀ ਇਸ ਵੀਡੀਓ ਨੂੰ ਵੇਖ ਕੇ ਚੈਨਲ ਤੋਂ ਕੋਈ ਨਾ ਕੋਈ ਜਾਣਕਾਰੀ ਲੈ ਸਕੇ। ਠੀਕ ਆ ਜੀ, ਓਕੇ ਜੀ, ਧੰਨਵਾਦ ਜੀ ਸਾਰਿਆਂ ਦਾ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।